ਨਮਸਕਾਰ, ਸਤਿ ਸ੍ਰੀ ਅਕਾਲ। Day and Night News ਦੇ JAgo Punjab ਸ਼ੋਅ 'ਚ ਤੁਹਾਡਾ ਸਵਾਗਤ ਹੈ। ਸਾਨੂੰ ਦੇਖ ਰਹੇ ਨਾਰਥ ਅਮਰੀਕਾ ਦੇ ਗਲੋਬਲ Punjab ਅਤੇ ਯੂਰਪ ਦੇ ਸੰਗਤ ਟੀਵੀ ਦੇ ਦਰਸ਼ਕਾਂ ਦਾ ਵੀ ਅਸੀਂ ਨਾਲ ਹੀ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਸਾਡੇ ਸਟੂਡੀਓ 'ਚ ਭਾਈ ਅਸ਼ੋਕ ਸਿੰਘ ਬਾਗੜੀਆਂ ਆਏ ਹੋਏ ਨੇ। ਉੱਘੇ ਸਿੱਖ ਚਿੰਤਕ ਨੇ ਅਤੇ ਬਹੁਤ ਅਹਿਮ ਮਸਲਿਆਂ ਦੇ ਉੱਤੇ ਇਹ ਸਿੱਖ ਕੌਮ ਨੂੰ ਸਮੇਂ-ਸਮੇਂ ਉੱਤੇ ਸੇਧ ਵੀ ਦਿੰਦੇ ਰਹੇ ਨੇ। ਇਹਨਾਂ ਦਾ ਪਰਿਵਾਰ ਗੁਰੂ ਸਾਹਿਬ ਦੇ ਨਾਲ ਕਾਫੀ ਲੰਮੇ ਸਮੇਂ ਸੇਵਾ ਕਰਦਾ ਰਿਹਾ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਇਹਨਾਂ ਦਾ ਪਰਿਵਾਰ ਨੇ ਕਾਫੀ ਅੱਗੇ ਵੱਡੀਆਂ ਪ੍ਰਾਪਤੀਆਂ ਕੀਤੀਆਂ। ਅੱਜ ਉਹਨਾਂ ਪ੍ਰਾਪਤੀਆਂ ਬਾਰੇ, ਉਹਨਾਂ ਗੱਲਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਭਾਈ ਅਸ਼ੋਕ ਸਿੰਘ ਬਾਗੜੀਆਂ ਨੂੰ ਪਤਾ ਨੇ ਆਪਣੇ ਪਰਿਵਾਰ ਬਾਰੇ, ਆਪਣੇ ਵੱਡੇ ਵਡੇਰਿਆਂ ਬਾਰੇ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਟੂਡੀਓ 'ਚ।
ਪਹਿਲੀ ਗੱਲ ਤਾਂ ਇਹ ਮੇਰੇ ਜਿਹਨੂੰ ਕਹਿੰਦੇ ਪਰਿਵਾਰ ਦੇ ਸ਼ੁਰੂ ਬਾਰੇ ਮੈਂ ਅਰਜ਼ ਕਰ ਦਿਆਂ ਕਿ ਸਿੱਖ ਹਿਸਟਰੀ ਵਿੱਚ ਦੋ ਐਸੇ ਗੁਰਸਿੱਖ ਹੋਏ ਹਨ ਜਿਨ੍ਹਾਂ ਨੇ ਦਸੋਂ ਮਹਾਰਾਜ ਦੀ ਸੇਵਾ ਕੀਤੀ, ਵਨ ਆਫਟਰ ਦੀ ਅਦਰ।
ਹਾਂਜੀ।
ਪਹਿਲਿਆਂ ਤੋਂ ਲੈ ਕੇ ਛੇਵਿਆਂ ਤੱਕ ਬਾਬਾ ਬੁੱਢਾ ਜੀ ਨੂੰ ਹਰ ਕੋਈ ਜਾਣਦਾ ਹੈ, ਲੇਕਿਨ ਛੇਵਿਆਂ ਤੋਂ ਲੈ ਕੇ ਦਸਵਿਆਂ ਤੱਕ ਜੋ ਸੇਵਾ ਨਿਭਾਈ ਉਹ ਬਾਬਾ ਰੂਪ ਚੰਦ ਨੇ, ਜਿਨ੍ਹਾਂ ਦੀ ਮੈਂ ਇਸ ਵੇਲੇ ਤੇਰ੍ਹਵੀਂ ਜੇ ਪੁਸ਼ਤ ਵਿੱਚ ਹਾਂ। ਉਹਨਾਂ ਦੀ ਬਰਕਤ ਨਾਲ ਹੀ ਸਾਡਾ ਪਰਿਵਾਰ ਪੰਥਕ ਹੈ ਔਰ ਗੁਰੂ ਗੁਰੂ ਘਰ ਦੀ ਸੇਵਾ ਵਿੱਚ ਹੈ ਔਰ ਸਿਆਸਤ ਵਿੱਚ ਕੋਈ ਹਿੱਸਾ ਨਹੀਂ ਲੈਂਦੇ।
ਭਾਈ ਰੂਪ ਚੰਦ ਜੀ ਦੀ ਤੁਸੀਂ ਗੱਲ ਕੀਤੀ ਹੈ, ਭਾਈ ਰੂਪ ਚੰਦ ਜੀ ਦੇ ਨਾਮ ਤੇ ਹੀ ਪਿੰਡ ਵਸਿਆ ਹੋਇਆ ਭਾਈ ਰੂਪ।
ਉਹਦੀ ਉਹਦੀ ਥੋੜ੍ਹਾ ਜਿਹਾ ਪਿਛੋਕੜ ਦੱਸ ਦਿਆਂ ਕਿ ਕੁਛ ਲੋਕ ਜਿਹੜੇ ਰਾਜਸਥਾਨ ਤੋਂ ਕਿਸੇ ਵਜ੍ਹਾ ਕਰਕੇ ਉੱਜੜ ਕੇ ਮਾਲਵਾ ਦੇਸ਼ 'ਚ ਆ ਵਸੇ, ਉਸ ਸਮੇਂ ਇਹ ਤਰਨਤਾਰਨ ਦੇ ਪਾਸ ਇੱਕ ਪਿੰਡ ਹੈ ਵੱਡਾ ਪਿੰਡ, ਉੱਥੋਂ ਇੱਕ ਭਾਈ ਆਕਲ ਹੋਏ ਨੇ ਜੋ ਪੰਜਮ ਮਹਾਰਾਜ ਦੇ ਬੜੇ ਸ਼ਰਧਾਲੂ ਸਨ। ਉਹਨਾਂ ਦੀ ਬੀਬੀ ਸੂਰਤੀ ਜਦੋਂ ਵਿਆਹੁਣ ਯੋਗ ਵਿਆਹੁਣ ਯੋਗ ਹੋਈ ਤਾਂ ਜਿਹੜੇ ਉਸ ਤਰ੍ਹਾਂ ਵਿਚੋਲਾ ਕਰਦੇ ਸੀ, ਉਹਨਾਂ ਨੇ ਭਾਈ ਸਾਧੂ ਦਾ ਲੜਕਾ ਭਾਈ ਸੱਧੂ, ਉਹ ਉਸ ਵੇਲੇ ਇੱਧਰ ਇਸ ਵੇਲੇ ਭਾਈ ਰੂਪੇ ਦੇ ਨਾਲ ਪਿੰਡ ਹੈ ਤਕਲਾਣੀ, ਉੱਥੇ ਵਸਦੇ ਸਨ।
ਹੂੰ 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 ਹੂੰ
ਉਹਨਾਂ ਦਾ ਘਰ-ਬਾਰ ਦੇਖ ਕੇ, ਬੰਦਾ ਦੇਖ ਕੇ ਉਹਨੇ ਉਹ ਰਿਸ਼ਤਾ ਤੈਅ ਕਰ ਦਿੱਤਾ ਕਿ ਜਦੋਂ ਬਾਬਾ ਆਪਣੇ ਭਾਈ ਆਕਲ ਨੂੰ ਪਤਾ ਲੱਗਿਆ ਕਿ ਉਹ ਤਾਂ ਸਿੱਖ ਪਰਿਵਾਰ ਨਹੀਂ, ਉਹ ਹਨ ਸਰਵਰੀਏ।
ਹੂੰ ਹੂੰ ਹਾਂਜੀ।
ਇੱਕ ਸਖੀ ਸਰਵਰ ਪੀਰ ਹੋਇਆ ਹੈ ਕੋਈ ਬਲੋਚ, ਉਸ ਤੋਂ ਜ਼ਿਆਦਾ ਮੁਸਲਮਾਨ ਹੀ ਉਹਦੇ ਪੁਜਾਰੀ ਸਨ, ਵੀ ਉਹ ਹਨ, ਤਾਂ ਉਹਨਾਂ ਨੂੰ ਬਹੁਤ ਤਕਲੀਫ ਹੋਈ, ਲੇਕਿਨ ਗੁਰੂ ਦਾ ਭਾਣਾ ਮੰਨ ਕੇ ਉਹਨਾਂ ਨੇ ਇਹ ਸ਼ਾਦੀ ਕਰ ਦਿੱਤੀ।
ਹਾਂਜੀ,
ਤੇ ਗੁਰੂ ਸਾਹਿਬ ਨੂੰ ਮਨ ਵਿੱਚ ਅਰਦਾਸ ਕੀਤੀ। ਇਤਫਾਕ ਐਸਾ ਹੋਇਆ ਕਿ ਰਸਤੇ ਦੇ ਵਿੱਚ ਜਦੋਂ ਡੋਲਾ ਜਾ ਰਿਹਾ ਸੀ ਤਾਂ ਡਰੌਲੀ ਭਾਈ ਕੀ, ਜੋ ਮੋਗਾ ਫਿਰੋਜ਼ਪੁਰ ਦੇ ਵਿਚਕਾਰ ਇੱਕ ਸ਼ਹਿਰ ਪਿੰਡ ਹੈ, ਮਹਾਰਾਜ ਉੱਥੇ ਉਸ ਵੇਲੇ ਆਪਣੇ ਸਾਧੂ ਸਾਈਂ ਦਾਸ ਪਾਸ ਠਹਿਰੇ ਹੋਏ ਸੀ। ਉੱਥੇ ਦੀਵਾਨ ਲੱਗਿਆ ਹੋਇਆ ਸੀ ਤੇ ਉੱਥੇ ਫਿਰ ਬੀਬੀ ਸੂਰਤੀ ਨੇ, ਜੋ ਕਹਾਰ ਡੋਲੀ ਰੱਖਣ ਨੂੰ ਨਾ ਮੰਨੇ, ਉਹਨੇ ਆਪਣੇ ਕੰਗਣ ਲਾਹ ਕੇ ਉਹਨਾਂ ਨੂੰ ਦਿੱਤੇ ਤੇ ਮਹਾਰਾਜ ਦੇ ਜਾ ਕੇ ਉਹਨੇ ਬੇਨਤੀ ਕੀਤੀ ਜੀ ਵੀ ਇਸ ਤਰ੍ਹਾਂ ਹੋ ਗਿਆ।
ਹਾਂਜੀ। ਹੂੰ ਹੂੰ
ਤੇ ਮਹਾਰਾਜ ਨੇ ਫਿਰ ਕਿਹਾ, ਨਹੀਂ ਬੇਟੀ ਤੂੰ ਫਿਕਰ ਨਾ ਕਰ, ਤੇਰੇ ਘਰੋਂ ਸਿੱਖੀ ਨਹੀਂ ਜਾਏਗੀ ਬਲਕਿ ਹੋਰ ਪ੍ਰਫੁੱਲਤ ਹੋਏਗੀ।
ਉੱਥੋਂ ਵਰ ਮਿਲਿਆ ਇਸ ਸਾਰਾ ਪਰਿਵਾਰ ਨੂੰ।
ਤੇ ਉਸ ਵੇਲੇ ਫਿਰ ਜਦੋਂ ਉਹਦਾ ਘਰ ਵਾਲਾ, ਜਿਹਦਾ ਨਾਂ ਸਾਧੂ ਵੀ, ਸੱਧੂ ਵੀ ਲਿਖਦੇ ਨੇ, ਸਾਧੂ ਵੀ ਲਿਖਦੇ ਨੇ, ਉਹ ਪ੍ਰੋਨਾਂਸ ਹੈਗਾ ਡਿਫਰੈਂਟ ਉਸ ਵੇਲੇ ਲਿਖਿਆ ਗਿਆ।
ਹੂੰ ਹੂੰ
ਉਸ ਤੋਂ ਫਿਰ ਉਹਨਾਂ ਦਾ ਜਿਹੜਾ ਅੱਗੇ ਬੱਚਾ ਹੋਇਆ ਰੂਪਚੰਦ, ਉਹ ਵੀ ਮਹਾਰਾਜ ਨੇ ਉਸ ਦੇ ਨਾਮ ਦੇ ਉੱਪਰ ਫਿਰ ਇਹ ਪਿੰਡ ਰੱਖਿਆ, ਨਾਮ ਵੀ ਮਹਾਰਾਜ ਨੇ ਰੱਖਿਆ।
ਹੂੰ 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 ਹੂੰ
ਉਹਨਾਂ ਦਾ ਜਨਮ ਸੋਲਾਂ ਸੌ ਚੌਦਾਂ ਵਿੱਚ ਹੋਇਆ ਤੇ ਇਹ ਜਿਹੜਾ ਜਨਮ ਹੈ ਉਹ ਸੋਲਾਂ ਸੌ ਚੌਦਾਂ ਦਾ ਹੈ।
ਠੀਕ ਹੈ ਜੀ। ਭਾਈ ਰੂਪ ਚੰਦ ਜੀ ਦਾ ਜਿਹੜਾ ਜਨਮ ਹੈ ਸੋਲਾਂ ਸੌ ਚੌਦਾਂ ਈਸਵੀ 'ਚ ਹੋਇਆ।
ਔਰ ਇਹ ਜਿਹੜਾ ਪਿੰਡ ਵਸਾਇਆ ਇਹ ਸੋਲਾਂ ਸੌ ਇਕੱਤੀ ਵਿੱਚ ਦਸ਼ਮੇਸ਼ ਨੇ ਆਪ ਮੋੜੀ ਗੱਡ ਕੇ ਵਸਾਇਆ, ਉਹ ਮੋੜੀ ਅਜੇ ਤੱਕ ਉੱਥੇ ਮੌਜੂਦ ਹੈ।
ਵਾਹ ਜੀ ਵਾਹ। ਬਹੁਤ ਸਾਨੂੰ ਚਾਨਣਾ ਹੋਇਆ ਇਸ ਗੱਲ ਬਾਰੇ, ਜਾਣਕਾਰੀ ਮਿਲੀ ਹੈ। ਬਹੁਤ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਤੁਸੀਂ ਅੱਜ ਸਟੂਡੀਓ 'ਚ ਆਏ, ਸਾਨੂੰ ਉਹ ਗੱਲਾਂ ਦੱਸ ਰਹੇ ਹੋ ਜਿਹੜੀਆਂ ਸਾਨੂੰ ਨਹੀਂ ਪਤਾ ਜਾਂ ਸਾਡੇ ਦਰਸ਼ਕਾਂ ਨੂੰ ਨਹੀਂ ਪਤਾ ਹੈਗੀਆਂ। ਇੱਕ ਗੱਲ ਦਾ ਮੈਨੂੰ ਹੋਰ ਪਤਾ ਲੱਗਾ ਕਿ ਜਿਹੜੇ ਤੁਹਾਡੇ ਵਡੇਰੇ ਸਨ ਭਾਈ ਰੂਪ ਚੰਦ ਜੀ ਦੇ ਵੀ ਵੱਡੇ ਵਡੇਰੇ ਸਨ ਅੱਗੇ, ਉਹ ਮੁਸਲਮਾਨ ਧਰਮ ਨਾਲ ਸੰਬੰਧਿਤ ਸਨ।
ਹਾਂ, ਮੈਨੂੰ ਇਹ ਪਹਿਲਾਂ ਥੋੜ੍ਹਾ ਜਿਹਾ ਮੇਰੇ ਮਨ 'ਚ ਵੀ ਸ਼ੱਕ ਸੀ, ਪਤਾ ਨਹੀਂ ਕੌਣ ਹੈ, ਲੇਕਿਨ ਡਾਕਟਰ ਕਿਰਪਾਲ ਸਿੰਘ ਉਹਨਾਂ ਨੇ, ਜੋ ਕਿ ਨੋਨ ਹਿਸਟੋਰੀਅਨ ਹਨ, ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਬਜ਼ੁਰਗ ਮੁਸਲਮਾਨ ਸਨ।
ਹੂੰ। ਅੱਛਾ ਅੱਛਾ।
ਹਾਂ, ਸੋ ਉਹਨਾਂ ਦੀ ਗੱਲ ਮੰਨਣੀ ਤਾਂ ਸਾਰੀ ਦੁਨੀਆ ਮੰਨਦੀ ਹੈ ਹਿਸਟੋਰੀਕਲੀ।
ਤੇ ਤੁਸੀਂ ਅੱਗੇ ਖੋਜ ਕੀਤੀ ਉਹਨਾਂ ਬਾਰੇ ਕਿ ਉਹ ਕਿਵੇਂ ਗੁਰੂ ਸਾਹਿਬ ਦੀ ਸੇਵਾ 'ਚ ਕਿਵੇਂ ਆਏ ਉਹ ਫਿਰ ਸਾਰੇ?
ਉਹ ਤਾਂ ਮੈਂ ਅਰਜ਼ ਕੀਤੀ ਨਾ, ਉੱਥੋਂ ਫਿਰ ਗੁਰੂ ਸਾਹਿਬ ਜਿਸ ਵੇਲੇ ਛੇਵੇਂ ਮਹਾਰਾਜ ਦੀ ਸੇਵਾ 'ਚ ਲੱਗ ਗਏ, ਫਿਰ ਇੱਕ ਆਉਂਦਾ ਉੱਥੇ ਇਤਿਹਾਸ ਦੇ ਵਿੱਚ ਵੀ ਆਉਂਦਾ, ਉਹਨਾਂ ਦੀ ਹੈ ਕਿਤਾਬ ਜੋ ਯੂਨੀਵਰਸਿਟੀ ਨੇ ਛਾਪੀ ਹੈ, Punjabi ਯੂਨੀਵਰਸਿਟੀ ਨੇ, ਇਹਦੇ ਵਿੱਚ ਉਹ ਕਹਿੰਦੇ ਨੇ ਕਿ ਕਿਸ ਇਹਨਾਂ ਦਿਨਾਂ 'ਚ ਆਪਣੇ ਜਦੋਂ ਜੰਗਲ 'ਚ ਜਾਂ ਹਾੜੀ ਦੀ ਕਟਾਈ ਕਰ ਰਹੇ ਸੀ, ਉੱਥੇ ਉਹਨਾਂ ਨੇ ਪਾਣੀ, ਜੋ ਉਹਨਾਂ ਦਿਨਾਂ ਸ਼ਾਕਲ ਜੋ ਚਮੜੇ ਦੀ ਬੁੱਕ ਹੁੰਦੀ ਹੈ, ਉਹਦੇ 'ਚ ਰੱਖਿਆ ਹੋਇਆ ਸੀ, ਤੇ ਜਿਸ ਵੇਲੇ ਉਹਨਾਂ ਨੂੰ ਪਿਆਸ ਲੱਗੀ, ਪੀਣ ਲੱਗੇ ਤਾਂ ਉਹ ਇੰਨਾ ਠੰਡਾ ਸੀ ਕਿ ਇੱਕ ਮਨ ਦੇ ਵਿੱਚ ਇਹ ਆ ਗਿਆ ਕਿ ਇਹ ਤਾਂ ਇੰਨਾ ਠੰਡਾ ਹੈ ਤੇ ਇਹ ਗੁਰੂ ਮਹਾਰਾਜ ਦੇ ਲਾਇਕ ਹੈ।
ਹਾਂਜੀ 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 Punjabi ਯੂਨੀਵਰਸਿਟੀ ਪਟਿਆਲਾ ਨੇ। ਹਾਂਜੀ ਹਾਂਜੀ। ਹੂੰ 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 ਮਸ਼ਕ। ਹੂੰ
ਉਹ ਮਨ ਦੇ ਵਿੱਚ ਇੰਨਾ ਜ਼ਿਆਦਾ ਹੋ ਗਿਆ ਕਿ ਉਹਨਾਂ ਨੇ ਉਹ ਨਹੀਂ ਪੀਤਾ।
ਹੂੰ ਹੂੰ
ਅਤੇ ਇਹ ਇਹ ਅਕਾਲ ਪੁਰਖ ਦੀ ਕਰਨੀ ਹੈ ਜਾਂ ਗੁਰੂ ਮਹਾਰਾਜ ਦੀ, ਜੋ ਵੀ ਹੈ, ਇਸ ਨੂੰ ਕੁਛ ਨਹੀਂ ਕਹਿ ਸਕਦੇ। ਅਤੇ ਮਹਾਰਾਜ ਡਰੌਲੀ ਤੋਂ ਉੱਥੇ ਆਏ ਤਕਲਾਣੀ, ਔਰ ਆ ਕੇ ਉੱਥੇ ਉਹਨਾਂ ਨੇ ਜਦੋਂ ਇਹ ਦੇਖਿਆ ਕੀਤਾ ਤਾਂ ਉਹਨਾਂ ਨੂੰ ਫਿਰ ਪਾਣੀ ਪਹਿਲਾਂ ਮਹਾਰਾਜ ਨੂੰ ਛਕਾਇਆ, ਫਿਰ ਉਹਨਾਂ ਨੇ ਉਹਨਾਂ ਨੂੰ ਛਕਾ ਕੇ ਉਹਨਾਂ ਦੀ ਸ਼ਰਧਾ ਦੇਖ ਕੇ ਫਿਰ ਉਹਨਾਂ ਨੇ ਉਹਨਾਂ ਨੂੰ ਆਪਣੇ ਜਿਹਨੂੰ ਕਹਿੰਦੇ ਨੇ ਸਿੱਖੀ ਦੇ ਵਿੱਚ ਲੈ ਆਂਦਾ।
ਹੂੰ ਹੂੰ
ਔਰ ਫਿਰ ਭਾਈ ਰੂਪਚੰਦ ਨੂੰ ਉਹਨਾਂ ਨੇ ਸਿੱਖੀ ਪ੍ਰਚਾਰ ਵਾਸਤੇ ਭਾਈ ਦਾ ਪਦਵੀ ਜਿਹੜੀ ਹੈ, ਤੇ ਉਹਨਾਂ ਦੇ ਜਿਸ ਤਰ੍ਹਾਂ ਲਿਖਿਆ ਆਉਂਦਾ ਕਿ ਸੋਢੀ ਬੇਦੀ ਭੱਲਿਆਂ ਦੇ ਬਰਾਬਰ ਮੇਰੇ ਭਾਈ, ਆਪਣਾ ਭਾਈ ਬਣਾਉਣ ਦਾ ਜੋ ਹੈ ਇਹ ਬਹੁਤ ਜਿਹਨੂੰ ਕਹਿੰਦੇ ਨੇ ਰੇਅਰ ਟਾਈਟਲ ਹੈ, ਸਨਮਾਨ ਹੈ, ਟਾਈਟਲ ਨਹੀਂ ਹੈ ਸਿਰਫ, ਬਹੁਤ ਉੱਚ ਪਦਵੀ ਹੈ ਜੋ ਉਹਨਾਂ ਨੇ ਬਖਸ਼ੀ।
ਹੂੰ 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 ਹਾਂਜੀ ਹਾਂਜੀ ਹੂੰ
ਔਰ ਫਿਰ ਰੂਪ ਜਦੋਂ ਚਮਕੌਰ ਦੇ ਯੁੱਧ ਤੋਂ ਬਾਅਦ ਦਸ਼ਮੇਸ਼ ਪਿਤਾ ਜਾਂਦੇ ਨੇ ਮਾਲਵੇ 'ਚ ਔਰ ਦੀਨੇ ਕਾਂਗੜ ਉਹਨਾਂ ਦਾ ਕਿਆਮ ਹੈ, ਉੱਥੇ ਫਿਰ ਰੂਪਚੰਦ ਆਪਣੇ ਪਰਿਵਾਰ ਸਹਿਤ ਉਹਨਾਂ ਨਾਲ ਉੱਥੋਂ ਜਾ ਕੇ ਅੰਮ੍ਰਿਤਪਾਨ ਕਰਦੇ ਹਨ।
ਹਾਂਜੀ ਹਾਂਜੀ
ਅਤੇ ਉੱਥੋਂ ਫਿਰ ਦੋ ਆਪਣੇ ਬੇਟੇ ਭਾਈ ਪਰਮ ਸਿੰਘ ਅਤੇ ਭਾਈ ਧਰਮ ਸਿੰਘ, ਉਹ ਉਹਨਾਂ ਨੇ ਗੁਰੂ ਮਹਾਰਾਜ ਦੀ ਸੇਵਾ ਵਿੱਚ ਦਿੱਤੇ।
ਹਾਂਜੀ। ਅੱਛਾ, ਉੱਥੋਂ ਆਪਣੇ ਪਰਿਵਾਰ ਦੇ ਦੋ ਮੈਂਬਰ ਪੱਕੇ ਤੌਰ 'ਤੇ ਉਹਨਾਂ ਨੂੰ ਸੌਂਪ ਦਿੱਤੇ।
ਆਪਣੇ ਆਪਣੇ ਦੋ ਬੇਟੇ, ਆਪਣੇ ਸੱਤ, ਉਹਨਾਂ ਦੇ ਸੱਤ ਬੇਟੇ ਸਨ, ਸੱਤਾਂ ਵਿੱਚੋਂ ਦੋ ਪਰਮ ਸਿੰਘ ਔਰ ਕਰਮ ਧਰਮ ਸਿੰਘ ਧਰਮ ਸਿੰਘ ਉਹ ਉਹਨਾਂ ਨੇ ਉਹਨਾਂ ਦੀ ਸੇਵਾ ਵਿੱਚ ਦਿੱਤੇ।
ਹੂੰ। ਹਾਂਜੀ ਹਾਂਜੀ। ਪਰਮ ਸਿੰਘ ਤੇ ਧਰਮ ਸਿੰਘ।
ਅਤੇ ਇਹ ਫਿਰ ਜਿਸ ਵੇਲੇ ਮਹਾਰਾਜ ਨੇ ਇਹ ਆਪਣੀ ਬੀੜ ਫਾਈਨਲ ਤਿਆਰ ਕਰਵਾਈ ਦਮਦਮਾ ਸਾਹਿਬ, ਜਿਹੜੀ ਉੱਥੇ ਉਹਨਾਂ ਨੇ ਸਿੱਖਿਆ ਦਿੱਤੀ, ਉਹਦੇ ਵਿੱਚ ਜਿਹੜੇ ਅਠਤਾਲੀ ਬੰਦੇ ਸੀ ਉਹਨਾਂ ਵਿੱਚੋਂ ਦੋ ਇਹ ਪਰਮ ਸਿੰਘ ਧਰਮ ਸਿੰਘ ਸੀਗੇ।
ਹਾਂਜੀ ਹਾਂਜੀ। ਧਰਮ ਸਿੰਘ ਸਨ, ਹਾਂ।
ਅਤੇ ਇਹ ਫਿਰ ਮਹਾਰਾਜ ਦੇ ਨਾਲ ਹੀ ਨੰਦੇੜ ਗਏ।
ਨਾਂਦੇੜ ਚਲੇ ਗਏ।
ਉਹ ਪਰਮ ਸਿੰਘ ਉਹਨਾਂ ਦਾ ਦੇਹਾਂਤ ਹੋ ਗਿਆ ਉੱਥੇ, ਅਤੇ ਧਰਮ ਸਿੰਘ ਮਹਾਰਾਜ ਤੋਂ ਇੱਕ ਪੁਸਤਕ ਔਰ ਇੱਕ ਸ੍ਰੀ ਸਾਹਿਬ ਲੈ ਕੇ ਉੱਥੋਂ ਵਾਪਸ ਪਰਤੇ।
ਹੂੰ ਹੂੰ।
ਔਰ ਇੱਕ ਇਹ ਵੀ ਚੀਜ਼ ਇਸ ਦੇ ਵਿੱਚ ਨੋਟ ਕਰਨ ਵਾਲੀ ਹੈ ਕਿ ਇਹ ਇੱਕੋ ਹੀ ਸਿੱਖ ਸੀ ਇਸ ਇਲਾਕੇ ਦੇ ਜਿਹੜੇ ਉਸ ਵੇਲੇ ਉੱਥੇ ਸੀ ਜਦੋਂ ਦਸ਼ਮੇਸ਼ ਨੇ ਬੰਦਾ ਬਹਾਦਰ ਨੂੰ, ਜਿਹਨੂੰ ਕਹਿਣਾ ਚਾਹੀਦਾ ਵੀ ਉਹਨਾਂ ਨੂੰ ਅਨੋਇੰਟ ਕੀਤਾ, ਸਿਲੈਕਟ ਕੀਤਾ, ਜਿਹੜਾ ਜਿਨ੍ਹਾਂ ਨੇ ਫਿਰ ਇੱਥੇ ਆ ਕੇ ਦੱਸਿਆ।
ਹਾਂ।
ਫਿਰ ਧਰਮ ਸਿੰਘ ਔਰ ਉਹਨਾਂ ਦਾ ਦੂਜੇ ਭਰਾ ਕਰਮ ਸਿੰਘ, ਉਹ ਫਿਰ ਜਿਸ ਵੇਲੇ ਸਰਹੰਦ ਦੀ ਲੜਾਈ ਹੁੰਦੀ ਹੈ ਉਦੋਂ ਮਾਲਵੇ ਦਾ ਜੱਥਾ ਲੈ ਕੇ ਇਹ ਬੰਦਾ ਬਹਾਦਰ ਦੀ ਨਾਲ ਉਹ ਇੱਥੇ ਕਮਾਂਡ 'ਚ ਲੜਾਈ ਲੜਦੇ ਨੇ।
ਹੂੰ ਹੂੰ। ਹਾਂ, ਤੇ ਬਹੁਤ ਵਿਲੱਖਣ ਇਤਿਹਾਸ ਹੈ ਤੁਹਾਡੇ ਪਰਿਵਾਰ ਦਾ। ਪਰਮ ਸਿੰਘ ਧਰਮ ਸਿੰਘ ਬਾਰੇ ਦੱਸਿਆ ਤੁਸੀਂ, ਉਹਨਾਂ ਨੇ ਬੰਦਾ ਬਹਾਦਰ ਦੇ ਨਾਲ ਲੜਾਈ ਲਈ ਲੜੀ ਤੇ ਹਾਂ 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 ਧਰਮ ਸਿੰਘ ਦੀ ਜਿਹੜੀ ਅੱਗੇ ਪੀੜ੍ਹੀ ਹੈ ਉਸ ਦੇ ਤੁਸੀਂ ਬਾਰ੍ਹਵੇਂ ਸਥਾਨ 'ਤੇ ਹੋ।
ਮੈਂ ਮੈਂ ਧਰਮ ਸਿੰਘ ਦੀ ਲਾਈਨ ਚੋਂ ਧਰਮ ਸਿੰਘ ਤੋਂ ਬਾਰ੍ਹਵਾਂ ਹਾਂ।
ਹੋਰ ਤੁਹਾਡੇ ਪਰਿਵਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਅੱਗੇ ਜਾ ਕੇ ਸਾਹਿਤ ਵੱਲ ਤੁਹਾਡਾ ਝੁਕਾਅ ਹੋ ਗਿਆ। ਪਹਿਲਾਂ ਗੁਰੂ ਸਾਹਿਬਾਨ ਦੀ ਸੇਵਾ ਕੀਤੀ, ਫਿਰ ਲੜਾਈਆਂ ਵੀ ਲੜੀਆਂ, ਉਸ ਤੋਂ ਬਾਅਦ ਥੋੜ੍ਹਾ ਸਾਹਿਤਕ ਜਿਹੜੀ ਵਿਧਾ ਹੈ ਉਸ ਦੇ ਵਿੱਚ ਤੁਸੀਂ ਪੈਰ ਧਰਦੇ ਹੋ।
ਉਹ ਉਹਦੇ ਵਿੱਚ ਇੱਕ ਇੱਕ ਜਿਹੜੀ
ਖਾਸ ਕਰਕੇ ਜੇ ਨਾਭਾ ਤੇ ਪਟਿਆਲਾ ਦੇ ਮਹਾਰਾਜਿਆਂ ਦੀ ਆਪਸੀ ਸੁਲ੍ਹਾ ਕਰਵਾਈ, ਚਾਹੇ ਉਹ ਉਹ ਦੌਰ ਕਿਵੇਂ ਦਾ ਸੀ?
ਹਾਂ ਉਹ ਇਹ ਹੈ ਕਿ ਜਿਹੜਾ ਉਹ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਇਹ ਸੰਦਲੀ ਔਰ ਫੂਲ ਨੂੰ ਸੱਤਵੇਂ ਮਹਾਰਾਜ ਨੇ ਬਖਸ਼ਿਸ਼ ਕੀਤੀ ਵੀ ਤੁਹਾਡਾ ਪਰਿਵਾਰ ਜਿਹੜਾ ਹੈ ਜਮਨਾ ਤੱਕ ਰਾਜ ਕਰੇਗਾ, ਤਾਂ ਉੱਥੇ ਕੁਛ ਤਕਰਾਰ ਹੋਣ ਤੇ ਲੋਕਾਂ ਨੇ ਉਹਨਾਂ ਨੂੰ ਜਗ੍ਹਾ ਨਾ ਦਿੱਤੀ ਰਹਿਣ ਕਰਨ ਨੂੰ।
ਹੂੰ ਹੂੰ ਹੂੰ
ਫਿਰ ਉਹਨਾਂ ਨੂੰ ਮਹਾਰਾਜ ਨੇ ਕਿਹਾ ਕਿ ਅੱਛਾ ਤੁਸੀਂ ਹੋਰ ਨਵਾਂ ਆਪਣਾ ਜਗ੍ਹਾ ਬਣਾ ਲਓ। ਉਹ ਜਿਹੜਾ ਮਹਾਰਾਜ ਪਿੰਡ ਹੈ ਇਹਨਾਂ ਦਾ, ਉਹ ਉਹਦੀ ਨੀਂਹ ਪੱਥਰ ਫਿਰ ਬਾਬਾ ਰੂਪਚੰਦ ਨੇ ਰੱਖੀ।
ਹੂੰ ਹੂੰ ਹਾਂਜੀ।
ਉਹਦੇ 'ਚ ਕਈ ਲੋਕ ਗਲਤੀ ਖਾ ਜਾਂਦੇ ਹਨ ਕਿ ਇਹ ਰੂਪਚੰਦ ਇਹ ਨਹੀਂ ਹਨ, ਰੂਪਚੰਦ ਹੋਰ ਹੈ।
ਹੂੰ ਹੂੰ
ਦੂਸਰਾ ਜੋ ਰੂਪਚੰਦ ਹੈ ਉਹ ਹਨ ਬਾਬਾ ਸੰਦਲੀ ਤੇ ਫੂਲ ਦੇ ਪਿਤਾ।
ਅੱਛਾ।
ਸੋ ਉਹਨਾਂ ਦੇ ਪਿਤਾ ਦੇ ਉਸ ਵੇਲੇ ਹੋਣ ਦਾ ਕੋਈ ਜਿਹਨੂੰ ਕਹਿੰਦੇ ਨੇ ਨਹੀਂ ਬਣਦਾ, ਕਿਉਂਕਿ ਉਸ ਵੇਲੇ ਉਹ ਇੱਕ ਕਿਸਮ ਦੇ ਅਨਾਥ ਬਣ ਕੇ ਮਹਾਰਾਜ ਪਾਸ ਜਾਂਦੇ ਨੇ, ਉਹਨਾਂ ਦਾ ਦੇਹਾਂਤ ਪਹਿਲਾਂ ਹੋ ਚੁੱਕਿਆ ਹੁੰਦਾ।
ਹਾਂਜੀ,
ਤੇ ਇਹ ਜਿਹੜੇ ਰੂਪਚੰਦ ਨੇ, ਇਹ ਭਾਈ ਕੇ ਰੂਪਚੰਦ ਜੋ ਸਾਡੇ ਬਜ਼ੁਰਗ ਸੀ, ਉਹਨਾਂ ਨੇ ਉਹ ਨੀਂਹ ਪੱਥਰ ਰੱਖਿਆ ਔਰ ਮਹਾਰਾਜ ਤਿੰਨਾਂ ਫੁਲਕੀਆਂ ਸਟੇਟਸ 'ਤੇ ਜਿਹਨੂੰ ਕਹਿੰਦੇ ਨੇ ਇੱਕ ਕਿਸਮ ਦੇ ਧਾਰਮਿਕ ਸੇਵਾ ਜਿਹੜੀ ਸੀ ਉਹ ਸਾਡਾ ਪਰਿਵਾਰ ਨਿਭਾਉਂਦਾ ਆਇਆ।
ਠੀਕ ਹੈ, ਠੀਕ ਹੈ, ਹਾਂਜੀ।
ਇਹਦੇ ਵਿੱਚ ਇੱਕ ਜਿਹੜੀ ਇਤਿਹਾਸਕ ਚੀਜ਼ ਹੈ ਉਹ ਇਹ ਹੈ ਕਿ ਸੰਗਰੂਰ ਦੇ ਰਾਜਾ ਜੋ ਉਸ ਵੇਲੇ ਜਿਹਦਾ ਨਾਮ ਸੀ ਮਹਾਰਾਜ ਗਜਪਤ ਗਜਪਤ ਸਿੰਘ, ਉਹ ਬਦਰੁੱਖਾਂ ਉਹਨਾਂ ਦਾ ਕਿਆਮ ਸੀ, ਬਦਰੁੱਖਾਂ ਸ਼ਹਿਰ ਪਿੰਡ ਹੈ ਸੰਗਰੂਰ ਦੇ ਨਾਲ, ਤੇ ਉੱਥੇ ਉਹਨਾਂ ਦੇ ਇੱਕ ਲੜਕੀ ਜਨਮੀ ਜੋ ਕਿ ਉਹਨਾਂ ਨੇ ਦਫਨਾ ਦਿੱਤੀ।
ਹੂੰ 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 ਹਾਂ ਬਿਲਕੁਲ। ਹੂੰ ਹੂੰ ਹੂੰ
ਤੇ ਉਹ ਜਦੋਂ ਬਾਬਾ ਇੱਕ ਇਤਫਾਕ ਨਾਲ ਆਪਣੇ ਭਾਈ ਧਰਮ ਸਿੰਘ ਦੇ ਪੋਤਰੇ ਭਾਈ ਗੁੱਦੜ ਸਿੰਘ ਉੱਥੋਂ ਲੰਘ ਰਹੇ ਸੀ, ਇਹ ਕੁਦਰਤ ਦਾ ਇਤਫਾਕ ਹੈ, ਤਾਂ ਉਹਨਾਂ ਨੂੰ ਲੋਕਾਂ ਨੇ ਦੱਸਿਆ ਕਿ ਇਸ ਤਰ੍ਹਾਂ ਹੋ ਗਿਆ। ਉਹਨਾਂ ਨੇ ਜਾ ਕੇ ਫਿਰ ਉਹ ਕਹਿ ਸੁਣ ਕੇ ਕਿ ਇਹ ਸਿੱਖ ਮਤ ਦੇ ਅੰਮ੍ਰਿਤ ਦੇ ਉਲਟ ਹੈ, ਉਹ ਲੜਕੀ ਨੂੰ ਕਢਵਾਇਆ।
ਅੱਛਾ ਜੀ।
ਔਰ ਲੈਪਲ ਗ੍ਰਿਫਨ ਦੇ ਮੁਤਾਬਕ ਕਿ it was at the assurance of Bhai that the girl will give birth to a great man that the girl was allowed to live.
ਹੂੰ ਹੂੰ
ਉਹ ਫਿਰ ਮਹਾਰਾਜ ਰਣਜੀਤ ਸਿੰਘ ਦੀ ਮਾਤਾ ਬਣੀ ਰਾਜ ਕੌਰ।
ਆਏ ਹਾਏ, ਰਾਜ ਕੌਰ। ਰਾਜ ਕੌਰ ਬਾਰੇ ਤੁਸੀਂ ਦੱਸਿਆ ਕਿ ਰਾਜ ਕੌਰ ਨੂੰ ਦਫਨਾ ਦਿੱਤਾ ਗਿਆ ਸੀ ਉਹਨਾਂ ਦੇ ਪਰਿਵਾਰ ਵੱਲੋਂ ਜੰਮਦੀ ਨੂੰ ਹੀ, ਤੇ ਜਿਉਂਦੇ ਹੀ ਦਫਨਾ ਦਿੱਤਾ ਗਿਆ ਸੀ।
ਹਾਂ,
ਤੇ ਤੁਹਾਡੇ ਜਿਹੜੇ ਪਰਿਵਾਰ ਦੇ ਵਡੇਰੇ ਸਨ ਗੁੱਦੜ ਸਿੰਘ, ਬਾਬਾ ਗੁੱਦੜ ਸਿੰਘ, ਉਹਨਾਂ ਵੱਲੋਂ ਉਸ ਨੂੰ ਬਚਾਇਆ ਗਿਆ ਤੇ ਉਹੀ ਜਿਹੜੀ ਲੜਕੀ ਸੀ ਉਹ ਵੱਡੀ ਹੋ ਕੇ ਰਾਜ ਕੌਰ ਬਣੀ ਤੇ ਉਸਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ।
ਉਹਨਾਂ ਨੇ ਹਾਂ
ਬਹੁਤ ਵੱਡੀ ਗੱਲ ਹੈ ਇਹ, ਮਤਲਬ ਤੁਹਾਡੇ ਕੋਲੋਂ ਸਾਨੂੰ।
ਇਹ ਇਹ ਇਤਿਹਾਸਕ ਚੀਜ਼ ਹੈ ਇਹ ਤੇ, ਬਲਕਿ ਅੰਗਰੇਜ਼ ਨੇ ਉਹਨਾਂ ਦੀ ਜਿਹੜੀ ਹੈ ਚੀਫਸ ਆਫ Punjab, ਉਹਦੇ ਵਿੱਚ ਲੈਪਲ ਗ੍ਰਿਫਨ ਨੇ ਇਸ ਚੀਜ਼ ਦਾ ਹਵਾਲਾ ਦਿੱਤਾ।
ਹਾਂ ਹਵਾਲਾ ਵੀ ਦਿੱਤਾ। ਤੁਹਾਡੇ ਪਰਿਵਾਰ ਵੱਲੋਂ ਹੋਰ ਵੀ ਸਮੇਂ-ਸਮੇਂ ਤੇ ਕਾਫੀ।
ਤੇ ਉਹਦੇ ਵਿੱਚ ਇੱਕ ਹੋਰ ਵੀ ਚੀਜ਼ ਆਉਂਦੀ ਹੈ ਜਿਹੜੀ ਕਿ ਮੈਂ ਇੱਕ ਹੋਰ ਜਿਹੜੀ ਇੱਥੇ ਕਹਿਣਾ ਚਾਹਾਂਗਾ, ਉਹ ਇਹ ਹੈ ਕਿ ਅੱਜ ਕੱਲ੍ਹ ਅਸੀਂ ਜਿਹਨੂੰ ਕਹਿੰਦੇ ਵਿਮਨ ਦਾ ਜਾਂ ਔਰਤ ਦੀ ਰੋਲ ਦਾ ਪਲੇ ਕਰ ਗੱਲ ਕਰਦੇ ਹਾਂ ਸਮਾਜ ਵਿੱਚ, ਤਾਂ ਮੈਂ ਇਹ ਕਹਾਂਗਾ ਕਿ ਸਾਡੇ ਘਰ ਦੀ ਜਿਹੜੀ ਸਿੱਖੀ ਹੈ ਉਹ ਇੱਕ ਬੀਬੀ ਸੂਰਤੀ ਕਰਕੇ ਆਈ ਹੈ, ਨਹੀਂ ਤਾਂ ਸਾਡੇ ਇਸ ਪਾਸੇ ਆਉਣ ਦਾ ਨਹੀਂ।
ਹਾਂਜੀ। ਹੂੰ ਹੂੰ
ਸਾਡੇ ਪਰਿਵਾਰ ਦੇ ਵਿੱਚ ਉਹਨਾਂ ਦਾ ਜੋ ਰੋਲ ਹੈ, ਸਿੱਖੀ ਸਾਡੇ ਘਰ ਅਗਰ ਆਈ ਤਾਂ ਉਸ ਬੀਬੀ ਕਰਕੇ ਆਈ। ਜਿਸ ਤਰ੍ਹਾਂ ਕਹਿੰਦੇ ਨੇ ਕਿ ਅਗਰ ਤੁਸੀਂ ਇੱਕ ਮੁੰਡੇ ਨੂੰ ਪੜ੍ਹਾਓ ਤਾਂ ਇੱਕ ਬੰਦੇ ਨੂੰ ਪੜ੍ਹਾਉਂਦੇ ਹੋ, ਜੇ ਇੱਕ ਲੜਕੀ ਨੂੰ ਪੜ੍ਹਾਉਂਦੇ ਹੋ ਤਾਂ ਇੱਕ ਜਨਰੇਸ਼ਨ ਨੂੰ ਪੜ੍ਹਾਉਂਦੇ ਹੋ।
ਇੱਕ ਜਨਰੇਸ਼ਨ ਪੜ੍ਹਾ ਦਿੱਤੀ ਸੀ। ਹੂੰ ਹੂੰ ਹੂੰ
ਉਹ ਉਹਨਾਂ ਨੇ ਆਏ। ਉਹਨਾਂ ਤੋਂ ਬਾਅਦ ਫਿਰ ਰੋਲ ਆਉਂਦਾ ਸਾਡੇ ਮਾਈ ਰੱਜੀ ਦਾ, ਜੋ ਬਾਬਾ ਗੁੱਦੜ ਸਿੰਘ ਦੇ ਘਰੋਂ ਸਨ।
ਹਾਂਜੀ।
ਬਾਬਾ ਗੁੱਦੜ ਸਿੰਘ ਦੇਸ਼ ਰਤਨ ਪ੍ਰਚਾਰ ਕਰਦੇ ਰਹੇ। ਲੰਗਰ ਦੀ ਸੇਵਾ ਜੋ ਸੀ, ਕਿਉਂਕਿ ਸਾਡਾ ਛੇਵੇਂ ਮਹਾਰਾਜ ਵੇਲੇ ਤੋਂ ਸਦਾਵਰਤ ਲੰਗਰ ਚਲਾਉਣ ਦਾ ਸਾਨੂੰ ਹੁਕਮ ਹੈ।
ਹੂੰ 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 ਹੂੰ
ਉਹਨਾਂ ਦੀ ਬਖਸ਼ੀ ਹੋਈ ਸ੍ਰੀ ਇੱਕ ਖੰਡਾ ਔਰ ਇੱਕ ਕੜਛਾ ਵਰਤਾਉਣ ਵਾਲਾ, ਉਹ ਸਾਡੇ ਪਾਸ ਅਜੇ ਹੈ, ਸਾਡੀ ਫੈਮਿਲੀ ਪਾਸ ਬਾਗੜੀਆਂ।
ਹੂੰ ਹੂੰ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਅਤੇ ਉਹ ਫਿਰ ਉਹਨਾਂ ਨੇ ਇੱਥੋਂ ਤੱਕ ਕਿ ਬਾਬਾ ਗੁੱਦੜ ਸਿੰਘ ਤੋਂ ਬਾਅਦ ਪੱਚੀ ਸਾਲ ਇਹ ਸੇਵਾ ਨਿਭਾਈ।
ਹਾਂਜੀ।
ਹਾਲਾਂਕਿ ਉਹਨਾਂ ਦੇ ਇਨ ਬਿਟਵੀਨ ਤਿੰਨ ਹੋਰ ਭਾਈ ਸਾਹਿਬ ਆਏ, ਫਿਰ ਉਹਨਾਂ ਨੇ ਭਾਈ ਵੀਰ ਸਿੰਘ ਨੂੰ ਇਹ ਗੱਦੀ ਸਵਾਈ ਅਤੇ ਫਿਰ ਉਹਨਾਂ ਦਾ ਦੇਹਾਂਤ ਹੋਇਆ। ਇਸੇ ਕਰਕੇ ਜਿਹੜੇ ਸਾਡੇ ਲੰਗਰ ਨੇ ਉਹ ਮਾਈ ਰੱਜੀ ਦਾ ਲੰਗਰ ਕਰਕੇ ਜਾਣਿਆ ਜਾਂਦਾ ਹੈ।
ਜਾਣੇ ਜਾਂਦੇ ਨੇ। ਹਾਂਜੀ ਹਾਂਜੀ
ਇਹਨਾਂ ਦੇ ਗੁੱਦੜ ਸਿੰਘ ਔਰ ਮਾਈ ਰੱਜੀ ਦੀ ਇੱਕ ਹੋਰ ਵੀ ਹੈ ਤੇ ਸਾਡੇ ਜਿਹੜੀ ਇਤਿਹਾਸ ਦੇ ਵਿੱਚ ਆਉਂਦੀ ਹੈ ਕਿ ਗਜਪਤ ਸਿੰਘ ਦੇ ਨਰੀਨਾ ਔਲਾਦ ਨਹੀਂ ਸੀ।
ਹਾਂਜੀ। ਅੱਛਾ ਜੀ।
ਨਰੀਨਾ ਦਾ ਮਤਲਬ ਹੈ ਮੇਲ।
ਹਾਂਜੀ।
ਉਹਨੇ ਜਾ ਕੇ ਮਹਾਰਾਜ ਬਾਬਾ ਗੁੱਦੜ ਸਿੰਘ ਦੀ ਬਹੁਤ ਸੇਵਾ ਕੀਤੀ ਅਤੇ ਫਿਰ ਕਿ ਮੈਨੂੰ ਇਸ ਤਰ੍ਹਾਂ ਬਖਸ਼ਿਸ਼ ਕਰੋ।
ਹੂੰ ਹੂੰ
ਤਾਂ ਉਹ ਲਿਖਿਆ ਹੈ ਕਿ ਬਾਬਾ ਗੁੱਦੜ ਸਿੰਘ ਨੇ ਕਿਹਾ ਕਿ ਤੇਰੀ ਕਿਸਮਤ ਤਾਂ ਹੈ ਨਹੀਂ ਅਤੇ ਤੈਨੂੰ ਦੇ ਸਕਦੇ ਹਾਂ ਜੇ ਮੇਰੀ ਵਾਈਫ ਆਪਣੀ ਕਿਸਮਤ ਤੁਹਾਨੂੰ ਟਰਾਂਸਫਰ ਕਰਨ ਨੂੰ ਤਿਆਰ ਹੋ ਜੇ।
ਹੂੰ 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 ਹੂੰ
ਅਤੇ ਉਹ ਫਿਰ ਜਿਸ ਤਰ੍ਹਾਂ ਹੋਇਆ, ਉਹਨਾਂ ਨੇ ਮੈਂ ਰੱਜੀ ਨੂੰ ਪੁੱਛਿਆ, ਉਹਨਾਂ ਨੇ ਕਿਹਾ ਠੀਕ ਹੈ। ਉਸ ਤੋਂ ਬਾਅਦ ਉਹਨਾਂ ਦੇ ਔਲਾਦ ਨਹੀਂ, ਉਹਨਾਂ ਨੇ ਭਾਈ ਹਰਦਾਸ ਸਿੰਘ ਨੂੰ ਅਡਾਪਟ ਕੀਤਾ।
ਅੱਛਾ, ਠੀਕ ਹੈ।
ਇਹ ਵੀ ਇੱਕ ਹੈ ਉਹਦੇ 'ਚ।
ਆਪਾਂ ਗੱਲਬਾਤ ਕਰਾਂਗੇ, ਇੱਕ ਬੜਾ ਦਿਲਚਸਪ ਸਵਾਲ ਮੈਂ ਤੁਹਾਨੂੰ ਪੁੱਛਾਂਗਾ। ਇੱਕ ਕਾਲਰ ਨੇ, ਕਾਲਰ ਦੇ ਨਾਲ ਪਹਿਲਾਂ ਆਪਾਂ ਦੇਖ ਲਈਏ ਕੀ ਗੱਲ ਕਰਦੇ, ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਆ, ਉਸ ਤੋਂ ਬਾਅਦ ਉਹ ਸਵਾਲ ਮੈਂ ਤੁਹਾਨੂੰ ਕਰਾਂਗਾ ਮੈਂ। ਹੈਲੋ,
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸੁਰਿੰਦਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ?
ਗੁਰਦੀਪ ਸਿੰਘ ਬੋਲਦਾ ਜੀ, ਪਿੰਡ ਰੱਲੇ ਤੋਂ ਨੇੜੇ ਮਾਨਸਾ ਜ਼ਿਲ੍ਹਾ।
ਹਾਂ ਗੁਰਬੀਰ ਜੀ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ?
ਹਾਂਜੀ, ਇਹ ਕਹਿਣਾ ਚਾਹੁੰਦਾ ਭਾਈ ਸਾਹਿਬ ਨੂੰ, ਜਿਹੜਾ ਪੋਲੀਟੀਕਲ ਦਾਖਲ ਹੋ ਗਿਆ ਨਾ ਅੱਜ ਕੱਲ੍ਹ ਸਿੱਖੀ 'ਚ, ਇਹ ਮਰਜ਼ਾਦਾ ਨੂੰ ਘਟਾ ਰਿਹਾ ਸਿੱਖੀ ਦੀ ਨੂੰ।
ਹਾਂਜੀ ਹਾਂਜੀ।
ਹਾਂ, ਇਹ ਪੋਲੀਟੀਕਲ ਤੋਂ ਰਹਿਤ ਹੋਣੀ ਚਾਹੀਦੀ ਹੈ ਸਿੱਖੀ, ਆਪਦੀ ਮਰਜ਼ੀ ਨਾਲ ਫੈਸਲੇ ਲੈਣੇ ਚਾਹੀਦੇ ਸ਼੍ਰੋਮਣੀ ਅਕਾਲੀ ਦਲ ਨੂੰ, ਇਹ ਬਾਦਲ ਨਾਲ ਨਹੀਂ ਰਲ ਮਿਲ ਕੇ ਚੱਲਣਾ ਚਾਹੀਦਾ।
ਗੁਰਮੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ, ਗੱਲਬਾਤ ਕੀਤੀ, ਤੁਸੀਂ ਮਨ ਦਾ ਵਲਵਲਾ ਜਿਹੜਾ ਹੈ ਇੱਥੇ ਤੁਸੀਂ ਕੱਢਿਆ ਆਪਣਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ। ਮੈਂ ਉਹ ਗੱਲ ਕਰਦਾ, ਸਵਾਲ ਤੁਹਾਨੂੰ ਕਿਹਾ ਸੀ ਕਿ ਕਰਾਂਗਾ ਮੈਂ। ਤੁਹਾਡੀ ਫੈਮਿਲੀ ਜਿਹੜੇ ਸਿਆਸਤ ਤੋਂ ਦੂਰ ਰਹੀ ਹੈ, ਹੁਣ ਸਵਾਲ ਵੀ ਉਹ ਸਾਡੇ ਸੱਜਣ ਪੁਰਸ਼ ਨੇ ਕਿਹਾ ਕਿ ਸਿਆਸਤ ਤੋਂ ਦੂਰ ਰਹਿਣਾ ਚਾਹੀਦਾ ਸਿੱਖੀ ਨੂੰ, ਸਿਆਸਤ ਤੋਂ ਬਿਲਕੁਲ ਵੱਖਰੇ ਤੌਰ 'ਤੇ ਰੱਖਣਾ ਚਾਹੀਦਾ। ਤੁਹਾਡਾ ਪਰਿਵਾਰ ਜਿਹੜਾ ਸਿਆਸਤ ਤੋਂ ਬਿਲਕੁਲ ਦੂਰ ਰਿਹਾ, ਪਰ ਜਦੋਂ Punjab ਦੇ ਹਾਲਾਤ ਖਰਾਬ ਹੋਣੇ ਸ਼ੁਰੂ ਹੋਏ, ਖਾਸ ਕਰਕੇ ਮੈਂ ਐਮਰਜੈਂਸੀ ਦੇ ਦਿਨਾਂ ਦੇ ਦੌਰਾਨ ਦੀ ਗੱਲ ਕਰਦਾ, ਉਸ ਵੇਲੇ ਇੰਦਰਾ ਗਾਂਧੀ ਵੱਲੋਂ ਤੁਹਾਡੇ ਪਰਿਵਾਰ ਤੱਕ ਪਹੁੰਚ ਕੀਤੀ ਗਈ ਸੀ ਕੁਝ ਸਾਲਸੀ ਦੇ ਲਈ।
ਦੇਖੋ, ਉਹ ਇਹ ਠੀਕ ਹੈ, ਉਹਨਾਂ ਉਸ ਮੌਕੇ ਦੀਆਂ ਦੋ ਜੋ ਚੀਜ਼ਾਂ ਵਾਕਿਆਤ ਹਨ ਜਿਹੜੇ ਮੈਂ ਤੁਹਾਡੇ ਰਾਹੀਂ ਸਾਹਮਣੇ ਅੱਜ ਕਰ ਦਿੰਨਾ, ਤੇ ਬਹੁਤੇ ਜਿਹਨੂੰ ਕਹਿੰਦੇ ਨੇ ਮੁਸੱਦਕਾ ਤਰੀਕੇ ਨਾਲ ਬਾਹਰ ਨਹੀਂ ਆਏ।
ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਇਹ ਕਿ ਪ੍ਰਤਾਪ ਸਿੰਘ ਕੈਰੋਂ ਨੇ ਮੇਰੇ ਪਿਤਾ ਭਾਈ ਅਰਦਮਨ ਸਿੰਘ ਨੂੰ ਇਹ ਕਿਹਾ ਕਿ ਅਕਾਲੀ ਜੋ Punjabi ਸੂਬਾ ਮੰਗਦੇ ਹਨ, ਇਹ ਸਿੱਖਾਂ ਦੇ ਔਰ Punjab ਦੇ ਹੱਕ ਵਿੱਚ ਨਹੀਂ। ਉਹਨਾਂ ਦੇ ਕਹਿਣ ਮੁਤਾਬਕ, ਮੈਂ ਕਿਉਂਕਿ ਉਸ ਵੇਲੇ ਉੱਥੇ ਮੌਜੂਦ ਸੀ, ਕਿ ਮੈਂ ਜੋ ਫਰੀਦਾਬਾਦ ਡਿਵੈਲਪ ਕਰ ਰਿਹਾ, ਇਹ ਦਿੱਲੀ ਦੇ ਪੈਸੇ ਵਿੱਚੋਂ, ਸਰਮਾਏ ਵਿੱਚੋਂ ਮੈਂ ਕੁਝ ਹਿੱਸਾ ਲੈਣ ਵਾਸਤੇ ਉੱਥੇ ਡਿਵੈਲਪ ਕਰ ਰਿਹਾ।
ਹਾਂਜੀ ਹਾਂਜੀ
ਅਗਰ Punjabi ਸੂਬਾ ਰੱਬ ਨਾ ਕਰੇ ਬਣ ਗਿਆ, ਤਾਂ ਜਿੰਨਾ ਰੈਵਨਿਊ ਵਾਲਾ, ਟੈਕਸ ਵਾਲਾ, ਆਮਦਨ ਵਾਲਾ ਹਿੱਸਾ ਹੈ, ਉਹ Punjab ਤੋਂ ਖੁੱਸ ਜਾਏਗਾ ਔਰ ਸਾਡੇ ਕੋਲ ਉਹ ਹਿੱਸਾ ਰਹਿ ਜਾਏਗਾ ਜਿੱਥੇ ਹਰ ਤੀਜੇ ਸਾਲ ਸਾਨੂੰ ਮਾਮਲਾ ਮਾਫ ਕਰਨਾ ਪੈ ਪਏਗਾ ਪੈਂਦਾ।
ਹੂੰ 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 ਹੂੰ
ਇਹ ਉਸ ਦੀ ਜੋ ਉਸ ਵੇਲੇ ਦੀ ਇੱਕ ਪੋਲੀਟੀਕਲ ਫੋਰਸਾਈਟ ਹੈ, ਇਹ ਉਸ ਨੂੰ ਇੱਕ ਟ੍ਰਿਬਿਊਟ ਹੈ ਵੀ ਜੋ ਕੁਝ ਅੱਜ ਹੋ ਰਿਹਾ ਹੈ ਉਹ ਉਸ ਦੀ ਵਾਰਨਿੰਗ ਉਸਨੇ ਦੇਤੀ।
ਪਹਿਲਾਂ ਉਹ ਦੂਰ ਦ੍ਰਿਸ਼ਟੀ ਨਾਲ ਉਹ ਦੇਖ ਚੁੱਕੇ ਸਨ।
ਇਹ ਹਾਂ, ਉਹ ਸਿਆਸਤ, ਉਹਨੂੰ ਸਟੇਟਸਮੈਨ ਕਿਹਾ ਜਾ ਸਕਦਾ, ਪੋਲੀਟੀਸ਼ੀਅਨ ਨਹੀਂ।
ਹੂੰ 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 ਹੂੰ
ਦੂਸਰਾ ਫਿਰ ਜੋ ਹੈ ਜਿਹੜਾ ਆਮ ਨਹੀਂ ਹੈ ਬਾਹਰ, ਉਹ ਮੈਂ ਅੱਜ ਇਸ ਕਰਕੇ ਦੱਸ ਦਿੰਦਾ ਕਿਉਂਕਿ ਸੰਗਤ ਸਿੰਘ ਨੇ ਸਿੱਖ ਔਰ ਸਿੱਖਸ ਇਨ ਹਿਸਟਰੀ ਦੇ ਵਿੱਚ ਇਹ ਦਿੱਤਾ ਕਿ ਮੇਰੇ ਪਿਤਾ ਔਰ ਮੈਂ ਨੌ ਜੁਲਾਈ ਪੰਝੱਤਰ ਨੂੰ ਗਿਆਨੀ ਜ਼ੈਲ ਸਿੰਘ ਕੋਲੇ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਦਫ਼ਤਰ ਗਏ ਸੀ। ਸਾਨੂੰ ਕੋਈ ਆਪਣਾ ਪਰਿਵਾਰ ਦਾ ਕੰਮ ਸੀ।
ਹੂੰ ਹੂੰ
ਉਸ ਦਿਨ ਅੰਮ੍ਰਿਤਸਰ ਤੋਂ ਅਕਾਲੀਆਂ ਨੇ, ਅਕਾਲੀ ਸਿੰਘਾਂ ਨੇ ਇਹ ਮੋਰਚਾ ਲਾਉਣਾ ਸੀ। ਗਿਆਨੀ ਨੇ ਸਾਡੀ ਗੱਲ ਕੋਈ ਨਹੀਂ ਸੁਣੀ, ਉਸਦਾ ਧਿਆਨ ਉੱਧਰ ਸੀ ਤੇ ਉਹ ਚਾਹੁੰਦੇ ਸੀ ਕਿ ਇਹ ਅਰੈਸਟ ਨਾ ਹੋਵੇ, ਐਜੀਟੇਸ਼ਨ ਨਾ ਹੋਵੇ।
ਹੂੰ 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 ਹੂੰ
ਜਦੋਂ ਉਹ ਉੱਥੋਂ ਅਰੈਸਟ ਦੀ ਖਬਰ ਆ ਗਈ, ਫਿਰ ਉਸਨੇ ਪਿਤਾ ਜੀ ਨੂੰ ਕਿਹਾ ਕਿ ਭਾਈ ਸਾਹਿਬ, ਜਿਸ ਤਰ੍ਹਾਂ ਉਹਨਾਂ ਨੂੰ, ਕਿਉਂਕਿ ਬਾਪੂ ਜੀ ਨਾਲ ਉਹਨਾਂ ਦੀ ਬਹੁਤ ਸ਼ਰਧਾ ਦਾ ਸੀ, ਕਿ ਭਾਈ ਸਾਹਿਬ ਇਹ ਅਕਾਲੀਆਂ ਨੂੰ ਸਮਝਾਓ ਕਿ ਇਸ ਵੇਲੇ ਮੌਕਾ ਹੈ ਤੇ ਇੰਦਰਾ ਗਾਂਧੀ ਕੁਛ ਮੰਨਣ ਨੂੰ ਤਿਆਰ ਹੈ ਤੇ ਮੌਕਾ ਸਾਂਭ ਲੈਣ, ਤੇ ਐਮਰਜੈਂਸੀ ਜਿਹੜੀ ਹੈ ਇਹ ਸਾਰੇ ਹਿੰਦੁਸਤਾਨ ਤੇ ਲੱਗੀ ਹੈ, ਸਿਰਫ ਸਿੱਖਾਂ ਤੇ ਨਹੀਂ।
ਹੂੰ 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 ਹੂੰ
ਉਸ ਦਾ ਸਬੂਤ ਇੱਕ ਇਹ ਵੀ ਮਿਲਦਾ ਹੈ ਕਿ ਜਿਹੜੇ ਸਭ ਤੋਂ ਪਹਿਲਾਂ ਲੀਡਰ ਐਮਰਜੈਂਸੀ ਦੇ ਜਿਹੜੇ ਖੜ੍ਹੇ ਹੋਏ, ਉਹਨਾਂ ਨੂੰ ਅਰੈਸਟ ਕੀਤਾ, ਉਹਦੇ ਵਿੱਚ ਅਕਾਲੀ ਕੋਈ ਨਹੀਂ ਸੀ।
ਹੂੰ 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 ਹੂੰ
ਤੇ ਉਹ ਫਿਰ ਪਿਤਾ ਜੀ ਨੇ ਗਿਆਨੀ ਨੂੰ ਕਿਹਾ ਕਿ ਮੈਂ ਤਾਂ ਪੋਲਿਟਿਕਸ ਦੀ ਗੱਲ ਨਹੀਂ ਕਰਦਾ, ਤੇ ਮੈਂ ਮੇਰਾ ਨਾਂ ਲੈ ਕੇ ਕਿ ਮੈਂ ਅਸ਼ੋਕ ਨੂੰ ਭੇਜ ਦਿੰਦਾ ਤੇ ਇਹ ਗੱਲ ਕਰਨਗੇ, ਉਹ ਸਮਝ ਜਾਣਗੇ ਕਿ ਮੇਰੇ ਵੱਲੋਂ ਹੈ।
ਹਾਂਜੀ। ਹੂੰ ਹੂੰ ਹਾਂਜੀ।
ਸੋ ਮੈਂ ਜੁਲਾਈ ਦੇ ਦੂ ਤੀਸਰੇ ਜਾਂ ਦੂਜੇ ਹਫਤੇ, ਤੀਸਰੇ ਹਫਤੇ ਮੈਂ D I G C I D ਤੋਂ ਪਰਮਿਸ਼ਨ ਲੈ ਕੇ ਮੈਂ ਜਾ ਕੇ ਉੱਥੇ ਫਿਰੋਜ਼ਪੁਰ ਜੇਲ੍ਹ 'ਚ ਲੀਡਰ ਨੂੰ ਮਿਲਿਆ, ਉਹਨਾਂ ਨਾਲ ਸਾਰੀ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਦੂਜੇ ਲੀਡਰਾਂ ਨਾਲ ਵੀ ਗੱਲ ਕਰੋ।
ਹਾਂਜੀ। ਹਾਂਜੀ। ਹਾਂ ਹਾਂ ਹੂੰ ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਦੂਜੇ ਲੀਡਰਾਂ ਨਾਲ ਮੇਰਾ ਸੰਪਰਕ ਨਹੀਂ, ਨਾ ਮੈਂ ਉਹਨਾਂ ਨਾਲ ਖੁੱਲ੍ਹੀ ਗੱਲ ਕਰ ਸਕਦਾ, ਤੁਹਾਡੇ ਨਾਲ ਮੈਂ ਕਰ ਸਕਦਾ ਤੇ ਤੁਹਾਡੇ ਕੋਲ ਮੈਨੂੰ ਬਾਪੂ ਜੀ ਨੇ ਭੇਜਿਆ ਤੇ ਆਹ ਹੈ ਤੇ ਤੁਸੀਂ ਲੈ ਲਓ।
ਹੂੰ ਹੂੰ
ਉਹਦੇ ਵਿੱਚ ਬਹੁਤ ਕੁਝ ਸੀ ਜੋ ਮਿਲਦਾ ਸੀ।
ਹੂੰ ਹੂੰ ਹੂੰ
ਸਿਆਸਤ ਦੇ ਵਿੱਚ ਪੂਰੀ ਪ੍ਰਾਪਤੀ ਤਾਂ ਕਦੇ ਹੁੰਦੀ ਨਹੀਂ, ਜੋ ਮਿਲ ਜੇ ਉਹ ਲੈ ਲਓ, ਅਗਲੀ ਵਾਸਤੇ ਫਿਰ ਸ਼ੁਰੂ ਕਰ ਲਓ।
ਹਾਂ ਹਾਂ ਲੈਣ ਦੇਣ ਹੁੰਦਾ ਹੀ ਆ, ਹਾਂ। ਹੂੰ ਹੂੰ ਹੂੰ
So to cut the matter short, ਮੇਰੀਆਂ ਤਿੰਨ ਮੀਟਿੰਗ ਉਹਨਾਂ ਨਾਲ ਹੋਈਆਂ।
ਹੂੰ ਹੂੰ ਹੂੰ
ਫਿਰ ਮੈਂ ਇੱਥੋਂ ਤੱਕ ਵੀ ਉਹਨਾਂ ਨੂੰ ਸੁਜੈਸਟ ਕਰਤਾ ਕਿ ਤੁਹਾਨੂੰ ਪਰੋਲ 'ਤੇ ਬਾਹਰ ਲੈ ਚੱਲਦੇ ਹਾਂ ਤੇ ਤੁਸੀਂ ਡਾਇਰੈਕਟ ਗੱਲ ਕਰ ਲਓ, ਤੇ ਐਜੀਟੇਸ਼ਨ ਦਾ ਕੀ ਹੈ, ਫਿਰ ਸ਼ੁਰੂ ਕਰ ਲਾਂਗੇ।
ਹਾਂ, ਬਿਲਕੁਲ ਬਿਲਕੁਲ। ਹੂੰ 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 ਹਾਂਜੀ ਹਾਂਜੀ।
ਪਰ ਇਹ ਗੱਲ ਸਿਰੀ ਨਾ ਹੋਈ। ਉਹਨਾਂ ਦਾ ਲਾਸਟ ਜਵਾਬ ਇਹ ਸੀ ਕਿ ਜੇ ਮੈਂ ਗੱਲ ਵਿੱਚ ਪੈ ਗਿਆ ਤਾਂ ਸਾਰੇ ਮੈਨੂੰ ਗੱਦਾਰ ਕਹਿਣਗੇ।
ਹੂੰ ਹੂੰ
ਇਹ ਲਫ਼ਜ਼ ਨੇ ਉਹਨਾਂ ਦੇ। ਇਸ ਚੀਜ਼ ਨੂੰ ਸੰਗਤ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਇਸ ਸ਼ਕਲ 'ਚ ਲਿਖਿਆ ਕਿ ਇਸ ਤੋਂ ਇਸ ਗੱਲ ਤੋਂ ਇੰਦਰਾ ਗਾਂਧੀ ਖਿਝ ਗਈ ਔਰ ਜੋ ਉਹਨੇ ਕੀਤਾ ਕਿ ਐਸਾ ਸਬਕ ਸੁਣਾਓ ਸਿਖਾਓ ਸਿੱਖਾਂ ਨੂੰ ਵੀ ਇਹੀ ਹਨ ਜਿਹੜੇ ਮੇਰੇ ਖਿਲਾਫ ਖੜ੍ਹੇ ਨੇ ਤੇ ਜਿਹੜੇ ਉਹ ਯਾਦ ਰੱਖਣ।
ਹੂੰ ਹੂੰ ਖੜੇ ਹੁੰਦੇ ਨੇ। ਹੂੰ। ਅ, ਭਾਈ ਸਾਹਿਬ, ਤੁਸੀਂ ਸਟੂਡੀਓ 'ਚ ਆਏ, ਬਹੁਤ ਵਧੀਆ ਗੱਲਾਂ ਕੀਤੀਆਂ ਤੁਸੀਂ, ਬਹੁਤ ਜਾਣਕਾਰੀ ਭਰਪੂਰ ਗੱਲਾਂ ਕੀਤੀਆਂ। ਗੱਲਾਂ ਬਹੁਤ ਕਰਨੀਆਂ ਸਨ ਤੁਹਾਡੇ ਨਾਲ, ਪਰ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ ਹੈਗਾ। ਅ, ਬਹੁਤ ਸਾਰੀਆਂ ਗੱਲਾਂ ਹੋਰ ਅ, ਕਰਨ ਵਾਲੀਆਂ ਸਨ ਜਿਹੜੀਆਂ ਸਾਡੇ ਦਰਸ਼ਕਾਂ ਲਈ ਬਹੁਤ ਜ਼ਰੂਰੀ ਨੇ। ਕਦੇ ਫੇਰ ਮੌਕਾ ਮਿਲਿਆ ਤਾਂ ਆਪਾਂ ਇੱਥੋਂ ਆਪਾਂ ਸ਼ੁਰੂ ਕਰਾਂਗੇ ਆਪਣੀ ਗੱਲਬਾਤ। ਬਹੁਤ ਬਹੁਤ ਧੰਨਵਾਦ ਤੁਸੀਂ ਸਟੂਡੀਓ 'ਚ।
ਸੋ ਇਸ ਦੇ ਨਾਲ ਹੀ ਸਾਡਾ ਅੱਜ ਦਾ JAgo Punjab ਦਾ ਸ਼ੋਅ ਦਾ ਵੇਲਾ ਹੁਣ ਖਤਮ ਹੁੰਦਾ ਹੈ। ਅਜਿਹਾ ਲੱਗੇ ਕਿ ਤੁਹਾਡੇ ਆਸ-ਪਾਸ ਕੋਈ ਅਜਿਹੀ ਹਸਤੀ, ਕੋਈ ਬੰਦਾ, ਕੋਈ ਸ਼ਖਸੀਅਤ ਰਹਿੰਦੀ ਹੈ ਜਿਸ ਨੂੰ ਅਸੀਂ ਇੱਥੇ ਤੁਹਾਡੇ ਸਨਮੁਖ ਪੇਸ਼ ਕਰ ਸਕੀਏ, ਤਾਂ ਤੁਸੀਂ ਸਾਨੂੰ ਇਸ ਬਾਰੇ editor at day and night news dot com ਤੇ ਈਮੇਲ ਕਰ ਸਕਦੇ ਹੋ, Facebook ਤੇ ਸਾਡੇ ਨਾਲ ਵਿਚਾਰ ਸਾਂਝੇ ਕਰ ਸਕਦੇ ਹੋ, ਸਾਡੇ ਨਾਲ ਫੋਨ ਲਾਈਨ ਤੇ ਵੀ ਸੰਪਰਕ ਕਰ ਸਕਦੇ ਹੋ। ਇਸ ਦੇ ਨਾਲ ਹੀ ਮੈਨੂੰ ਇਜਾਜ਼ਤ ਦਿਓ, ਕੱਲ੍ਹ ਸਵੇਰੇ ਫੇਰ ਮਿਲਣ ਲਈ। ਉਦੋਂ ਤੱਕ ਲਈ ਰੱਬ ਰਾਖਾ, ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।